ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਹੈ ਕਿ ਉਹ ਕੈਨੇਡਾ ਤੋਂ ਆਯਾਤ ਕੀਤੀਆਂ ਵਸਤਾਂ ਉੱਤੇ ਪੈਂਤੀ ਪ੍ਰਤੀਸ਼ਤ ਡਿਊਟੀ ਲਗਾ ਰਹੇ ਨੇ, ਜਦੋਂ ਕਿ ਉਹ ਜ਼ਿਆਦਾਤਰ ਹੋਰ ਵਪਾਰਕ ਭਾਈਵਾਲਾਂ ਉੱਤੇ ਪੰਦਰਾਂ ਜਾਂ ਫਿਰ ਵੀਹ ਪ੍ਰਤੀਸ਼ਤ ਟੈਰਿਫ ਲਗਾਉਣ ਤੇ ਵਿਚਾਰ ਕਰ ਰਹੇ ਨੇ। ਅਮਰੀਕਾ ਦਾ ਇਹ ਕਦਮ ਦੋਵਾਂ ਨਜ਼ਦੀਕੀ ਭਾਈਵਾਲਾਂ ਦੇਸ਼ਾਂ ਦੇ ਵਿਚਕਾਰ ਦਹਾਕਿਆਂ ਪੁਰਾਣਾ ਸੰਬੰਧਾਂ ਨੂੰ ਹੋਰ ਦਰਾਰ ਦੇ ਸਕਦਾ ਹੈ ਤੇ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਲਿਖੇ ਇੱਕ ਪੱਤਰ ਦੇ ਵਿੱਚ ਟਰੰਪ ਨੇ ਫਰਵਰੀ ਦੇ ਵਿੱਚ ਐਲਾਨੇ ਗਏ ਪੱਚੀ ਪ੍ਰਤੀਸ਼ਤ ਡਿਊਟੀ ਨੂੰ ਹੁਣ ਵਧਾਉਣ ਦੇ ਫੈਸਲੇ ਦਾ ਜ਼ਿਕਰ ਕੀਤਾ ਹੈ। ਇਹ ਕਦਮ ਕੈਨੇਡਾ ਉੱਤੇ ਫੈਂਟਾਨਿਲ ਦੀ ਤਸਕਰੀ ਨੂੰ ਰੋਕਣ ਦੇ ਲਈ ਦਬਾਅ ਪਾਉਣ ਦੇ ਉਦੇਸ਼ ਦੇ ਨਾਲ ਚੁੱਕਿਆ ਗਿਆ। ਹਾਲਾਂਕਿ ਅਮਰੀਕਾ ਦੇ ਵਿੱਚ ਇਸ ਡਰੱਗ ਦੀ ਤਸਕਰੀ ਦੇ ਵਿੱਚ ਕੈਨੇਡਾ ਦੀ ਭੂਮਿਕਾ ਸੀਮਤ ਮੰਨੀ ਜਾਂਦੀ ਹੈ।
ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਸ਼ੁੱਕਰਵਾਰ ਨੂੰ ਇੱਕ ਵੱਡਾ ਫੈਸਲਾ ਲਿਆ ਹੈ ਅਤੇ ਕੈਨੇਡਾ ਤੋਂ ਆਉਣ ਵਾਲੇ ਉਤਪਾਦਾਂ ਤੇ ਪੈਂਤੀ ਪਰਸੈਂਟ ਦੀ ਭਾਰੀ ਟੈਰਿਫ ਦਾ ਐਲਾਨ ਕੀਤਾ ਹੈ। ਇਹ ਡਿਊਟੀ ਇੱਕ ਅਗਸਤ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਵੇਗੀ ਅਤੇ ਅਮਰੀਕਾ ਵਿੱਚ ਦਾਖਲ ਹੋਣ ਵਾਲੇ ਸਾਰੇ ਕੈਨੇਡੀਅਨ ਉਤਪਾਦਾਂ ਤੇ ਲਾਗੂ ਹੋਵੇਗੀ। ਟਰੰਪ ਨੇ ਇਸ ਫੈਸਲੇ ਨੂੰ ਕੈਨੇਡਾ ਦੀ ਬਦਲੇ ਦੀ ਕਾਰਵਾਈ ਅਤੇ ਅਣਉਚਿਤ ਵਪਾਰਕ ਵਿਵਹਾਰ ਦੇ ਜਵਾਬ ਵਜੋਂ ਦੱਸਿਆ। ਟਰੰਪ ਨੇ ਆਪਣੇ ਅਧਿਕਾਰਤ ਪੱਤਰ ਵਿੱਚ ਸਪਸ਼ਟ ਤੌਰ ਤੇ ਕਿਹਾ ਕਿ ਕੈਨੇਡਾ ਅਮਰੀਕਾ ਵਿੱਚ ਫੈਂਟਾਨਿਲ ਵਰਗੀਆਂ ਖਤਰਨਾਕ ਦਵਾਈਆਂ ਦੀ ਸਪਲਾਈ ਨੂੰ ਰੋਕਣ ਵਿੱਚ ਅਸਫਲ ਰਿਹਾ ਹੈ। ਇਸ ਨੂੰ ਅਮਰੀਕੀ ਸਮਾਜ ਲਈ ਇੱਕ ਗੰਭੀਰ ਖਤਰਾ ਦੱਸਦੇ ਹੋਏ ਉਹਨਾਂ ਕਿਹਾ ਕਿ ਹੁਣ ਸਮਾਂ ਆ ਗਿਆ ਕਿ ਅਮਰੀਕਾ ਆਪਣੀ ਸੁਰੱਖਿਆ ਤੇ ਆਰਥਿਕਤਾ ਨੂੰ ਤਰਜੀਹ ਦੇਵੇ। ਟਰੰਪ ਨੇ ਇੱਕ ਪੱਤਰ ਵਿੱਚ ਲਿਖਿਆ, ਜਿਵੇਂ ਕਿ ਤੁਸੀਂ ਜਾਣਦੇ ਹੋ, ਅਮਰੀਕਾ ਨੇ ਪਹਿਲਾਂ ਦੇਸ਼ ਵਿੱਚ ਫੈਲ ਰਹੇ ਫੈਂਟਾਨਿਲ ਸੰਕਟ ਨੂੰ ਕੰਟਰੋਲ ਕਰਨ ਲਈ ਟੈਰਿਫ ਲਗਾਏ ਸੀ। ਇਹ ਸੰਕਟ ਅੰਸ਼ਕ ਤੌਰ ਤੇ ਕੈਨੇਡਾ ਦੀ ਅਸਫਲਤਾ ਕਾਰਨ ਵਧਿਆ। ਉਹਨਾਂ ਚੇਤਾਵਨੀ ਦਿੱਤੀ ਕਿ ਜੇਕਰ ਕੋਈ ਕੈਨੇਡੀਅਨ ਕੰਪਨੀ ਇਸ ਡਿਊਟੀ ਤੋਂ ਬਚਣ ਲਈ ਆਪਣੇ ਉਤਪਾਦ ਕਿਸੇ ਤੀਜੇ ਦੇਸ਼ ਟਰਾਂਸਸ਼ਿਪਮੈਂਟ ਰਾਹੀਂ ਭੇਜਦੀ ਹੈ, ਤਾਂ ਉਸ ਤੇ ਵੀ ਇਹ ਟੈਰਿਫ ਲਗਾਇਆ ਜਾਵੇਗਾ। ਇਸ ਦੇ ਨਾਲ ਹੀ ਟਰੰਪ ਨੇ ਸਪਸ਼ਟ ਕੀਤਾ ਕਿ ਜੇਕਰ ਕੈਨੇਡਾ ਅਮਰੀਕਾ ਦੇ ਇਸ ਟੈਰਿਫ ਦਾ ਜਵਾਬ ਆਪਣੇ ਉਤਪਾਦਾਂ ਤੇ ਡਿਊਟੀ ਵਧਾ ਕੇ ਦਿੰਦਾ ਹੈ, ਤਾਂ ਅਮਰੀਕਾ ਉਸ ਦੇ ਜਵਾਬ ਤੇ ਬਰਾਬਰ ਹੋਰ ਟੈਰਿਫ ਲਗਾਏਗਾ। ਉਹਨਾਂ ਲਿਖਿਆ, ਜੇਕਰ ਤੁਸੀਂ ਕਿਸੇ ਵੀ ਕਾਰਨ ਕਰਕੇ ਟੈਰਿਫ ਵਧਾਉਂਦੇ ਹੋ, ਤਾਂ ਤੁਸੀਂ ਜੋ ਵੀ ਪ੍ਰਤੀਸ਼ਤ ਵਧਾਉਂਦੇ ਹੋ, ਅਸੀਂ ਉਸ ਨੂੰ ਪੈਂਤੀ ਪ੍ਰਤੀਸ਼ਤ ਤੱਕ ਵਧਾ ਦੇਵਾਂਗੇ। ਦੂਜੇ ਪਾਸੇ ਕੈਨੇਡਾ ਦੀਆਂ ਡੇਅਰੀ ਨੀਤੀਆਂ ਤੇ ਨਿਸ਼ਾਨਾ ਸਾਧਦੇ ਹੋਏ ਟਰੰਪ ਨੇ ਕਿਹਾ ਕਿ ਕੈਨੇਡਾ ਅਮਰੀਕਾ ਡੇਅਰੀ ਕਿਸਾਨਾਂ ਤੇ ਚਾਰ ਸੌ ਪਰਸੈਂਟ ਤੱਕ ਦੀ ਆਯਾਤ ਡਿਊਟੀ ਲਗਾਉਂਦਾ ਹੈ। ਇਸ ਕਾਰਨ ਅਮਰੀਕਾ ਨੂੰ ਵੱਡਾ ਵਪਾਰ ਘਾਟਾ ਸਹਿਣਾ ਪੈਂਦਾ ਹੈ ਅਤੇ ਇਹ ਹੁਣ ਰਾਸ਼ਟਰੀ ਸੁਰੱਖਿਆ ਦਾ ਮੁੱਦਾ ਬਣ ਗਿਆ ਹੈ। ਉਹਨਾਂ ਆਪਣੇ ਪੱਤਰ ਵਿੱਚ ਲਿਖਿਆ, ਕੈਨੇਡਾ ਸਾਡੇ ਡੇਅਰੀ ਕਿਸਾਨਾਂ ਤੇ ਬੇਮਿਸਾਲ ਟੈਕਸ ਲਗਾਉਂਦਾ ਹੈ, ਉਹ ਵੀ ਉਦੋਂ ਜਦੋਂ ਸਾਡੇ ਕਿਸਾਨਾਂ ਨੂੰ ਉੱਥੇ ਆਪਣੇ ਉਤਪਾਦ ਵੇਚਣ ਦੀ ਇਜਾਜ਼ਤ ਨਹੀਂ ਹੈ। ਇਸ ਫੈਸਲੇ ਦੇ ਨਾਲ ਟਰੰਪ ਨੇ ਕੈਨੇਡੀਅਨ ਕੰਪਨੀਆਂ ਨੂੰ ਅਮਰੀਕਾ ਵਿੱਚ ਆਪਣੀਆਂ ਇਕਾਈਆਂ ਸਥਾਪਿਤ ਕਰਨ ਦੀ ਪੇਸ਼ਕਸ਼ ਵੀ ਕੀਤੀ। ਉਹਨਾਂ ਵਾਅਦਾ ਕੀਤਾ ਕਿ ਅਮਰੀਕਾ ਵਿੱਚ ਕਾਰੋਬਾਰ ਸ਼ੁਰੂ ਕਰਨ ਦੀਆਂ ਇੱਛਾਵਾਂ ਵਾਲੀਆਂ ਕੰਪਨੀਆਂ ਨੂੰ ਤੇਜ਼, ਪੇਸ਼ੇਵਰ ਅਤੇ ਨਿਯਮਿਤ ਪ੍ਰਵਾਨਗੀਆਂ ਮਿਲਣਗੀਆਂ। ਉਹਨਾਂ ਲਿਖਿਆ, ਜੇਕਰ ਕੋਈ ਕੈਨੇਡੀਅਨ ਕੰਪਨੀ ਅਮਰੀਕਾ ਆ ਕੇ ਉਤਪਾਦਨ ਸ਼ੁਰੂ ਕਰਨਾ ਚਾਹੁੰਦੀ ਹੈ, ਤਾਂ ਅਸੀਂ ਉਹਨਾਂ ਨੂੰ ਕੁਝ ਹਫ਼ਤਿਆਂ ਵਿੱਚ ਸਾਰੀਆਂ ਪ੍ਰਵਾਨਗੀਆਂ ਦੇਵਾਂਗੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।